ਦੇਖੋ, ਮੈਂ ਸਮਝਦਾ ਕਿ ਇੱਕ ਬਹੁਤ ਹੀ ਅਹਿਮ ਮਹਿਕਮੇ ਦੀ ਜ਼ਿੰਮੇਵਾਰੀ ਮਾਰਕਫੈਡ, ਜਿਹੜਾ ਕਿ Punjab ਦੇ ਕਿਸਾਨਾਂ ਨਾਲ, Punjab ਦੇ ਆਮ ਲੋਕਾਂ ਨਾਲ ਜੁੜਿਆ ਹੋਇਆ, ਕਿਸਾਨਾਂ ਦੀ ਤਰੱਕੀ ਦੇ ਲਈ, Punjab ਦੀ ਤਰੱਕੀ ਦੇ ਲਈ, ਉਹਦੀ ਜ਼ਿੰਮੇਵਾਰੀ ਅੱਜ ਸਾਡੇ ਪਾਰਟੀ ਦੇ ਮਿਹਨਤੀ ਜੁਝਾਰੂ ਸਾਥੀ ਇੰਦਰਜੀਤ ਮਾਨ ਜੀ ਉਹਨਾਂ ਨੂੰ ਸੌਂਪੀ ਹੈ।
ਕੋਈ ਹੈ ਹੀ ਨਹੀਂ।
ਇਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਪਾਰਟੀ ਦੇ ਵਰਕਰਾਂ ਦੇ ਵਿੱਚ ਹੌਸਲੇ ਬੁਲੰਦ ਹੋਏ ਨੇ, ਉਹਨਾਂ ਨੂੰ ਮਾਨ ਸਨਮਾਨ ਮਿਲਿਆ, ਉੱਥੇ ਹੀ ਇਹ ਸੰਸਥਾ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵੀਆਂ ਬੁਲੰਦੀਆਂ ਤੱਕ ਲੈ ਕੇ ਜਾਣਗੇ, ਤਾਂ ਕਿ ਆਰਗੇਨਾਈਜੇਸ਼ਨ ਤੇ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਫਾਇਦਾ ਹੋ ਸਕੇ, Punjab ਦੇ ਲੋਕਾਂ ਨੂੰ ਵੀ ਫਾਇਦਾ ਹੋ ਸਕੇ ਤੇ Punjab ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ Punjab ਬਣਾਉਣ ਦੇ ਵਿੱਚ ਮਾਰਕਫੈਡ ਇੱਕ ਅਹਿਮ ਰੋਲ ਅਦਾ ਕਰ ਸਕਦੀ ਹੈ, ਕਿਉਂਕਿ ਜਿੰਨੇ ਐਗਰੀ ਜਾਂ ਐਗਰੀ ਅਲਾਈਡ ਜਿੰਨੇ ਕੰਮ ਨੇ, ਜਿੰਨੇ ਧੰਦੇ ਨੇ, ਜਿੰਨੇ ਕਿੱਤੇ ਨੇ, ਉਹ ਸਾਰੇ ਸਾਰੇ ਮਾਰਕਫੈਡ ਦੇ ਵਿੱਚ ਉਹਨਾਂ ਨੂੰ ਬੜੇ ਵਧੀਆ ਸੋਹਣੇ ਤਰੀਕੇ ਨਾਲ ਨਿਭਾਇਆ ਜਾ ਸਕਦਾ। ਸੋ ਸਾਡੇ ਸਾਥੀ ਛੋਟੇ ਵੀਰ ਇੰਦਰਜੀਤ ਜੀ ਨੂੰ ਅੱਜ ਦੀ ਇਸ ਨਵੀਂ ਜ਼ਿੰਮੇਵਾਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ।
ਅਰੋੜਾ ਜੀ, ਦੇਖੀਏ ਕੱਲ ਦਾ ਇੱਕ ਬੜਾ ਅ, ਮਸਲਾ ਜਿਹੜਾ ਕਿ ਹਰਭਜਨ ਈਟੀਓ ਹੋਰਾਂ ਦੇ ਨਾਲ ਜੁੜਿਆ ਚੱਲ ਰਿਹਾ ਹੈਗਾ, ਕਿਉਂਕਿ ਪ੍ਰਤਾਪ ਬਾਜਵਾ ਹੋਰਾਂ ਨੇ ਜਿਹੜੀ ਸਟੇਟਮੈਂਟ ਦਿੱਤੀ, ਸੂ ਮੋਟੋ ਵੀ ਹਾਲਾਂਕਿ ਲਿਆ ਅ, ਕਮਿਸ਼ਨ ਦੇ ਵੱਲੋਂ।
Thank you. Mann ਸਾਹਿਬ, ਥੋੜਾ ਨਾਲ ਹੋ ਜਾਓ।
ਕਿਵੇਂ ਦੇਖਦੇ ਹੋ ਕਿ ਅ, ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਹਾਲਾਂਕਿ ਪ੍ਰਚਾਰ ਪ੍ਰਸਾਰ ਤਾਂ ਚੱਲ ਰਿਹਾ, ਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ?
ਦੇਖੋ, ਸਤਾਈ ਦੀਆਂ ਚੋਣਾਂ ਬਾਅਦ ਦੀ ਗੱਲ ਹੈ, ਪਰ ਗੱਲ ਇਹ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰੀ ਦੇਤੀ, ਸਮਾਨਤਾ ਦੇਤੀ।
ਅਮਨ ਸਰ, ਕੈਮਰਾ ਫੇਸ ਕਰ।
ਸਾਡੇ ਗੁਰੂ ਸਾਹਿਬਾਨ ਨੇ ਵੀ ਇਸ ਪਵਿੱਤਰ ਧਰਤੀ Punjab ਦੇ ਵਿੱਚ ਧਰਮਾਂ, ਮਜ਼ਹਬਾਂ, ਫਿਰਕਿਆਂ, ਲਕੀਰਾਂ, ਊਚ ਊਚ ਨੀਚ, ਜਾਤ ਪਾਤ ਦੀਆਂ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉੱਠਣ ਦਾ ਸੁਨੇਹਾ ਦਿੱਤਾ। ਤੇ ਫਿਰ ਵੀ ਕਾਂਗਰਸ ਪਾਰਟੀ, ਜਿਹੜੀ ਕਿ ਆਪਦੇ ਆਪ ਨੂੰ ਹਮੇਸ਼ਾ ਸੈਕੂਲਰਿਜ਼ਮ ਦਾ ਝੰਡਾ ਬਰਦਾਰ ਪਾਰਟੀ ਕਹਾਉਂਦੀ ਰਹੀ ਹੈ, ਅੱਜ ਉਸੇ ਦੇ ਲੀਡਰਾਂ ਵੱਲੋਂ ਇੱਕ ਵਾਰ ਜਾਂ ਬਾਰ-ਬਾਰ ਨਹੀਂ, ਗਲਤੀ ਨਾਲ ਨਹੀਂ, ਜਾਣ ਬੁੱਝ ਕੇ, ਚਾਹੇ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ raja warring ਦੀ, ਉਹਨਾਂ ਨੇ ਦਲਿਤ ਭਾਈਚਾਰੇ, ਗਰੀਬ, ਦੱਬੇ ਮਜ਼ਲੂਮਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਟਿੱਪਣੀ ਕੀਤੀ। ਫਿਰ ਉਸੇ ਨੂੰ ਐਂਡੋਰਸ ਚਰਨਜੀਤ ਸਿੰਘ ਚੰਨੀ ਜੀ ਨੇ ਸਪਸ਼ਟ ਕਿਹਾ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ। ਤੇ ਹੁਣ ਉਸੇ ਮਾਨਸਿਕਤਾ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਜੋ ਬਿਆਨਬਾਜ਼ੀ ਕੀਤੀ ਹੈ, ਮੈਂ ਸਮਝਦਾ ਕਿ ਬਹੁਤ ਹਲਕੇ ਦਰਜੇ ਦੀ ਬਿਆਨਬਾਜ਼ੀ ਹੈ, ਘਟੀਆ ਸੋਚ ਦਾ ਪ੍ਰਗਟਾਵਾ ਜਿਹੜਾ ਇਕੱਲੇ ਬਾਜਵਾ ਸਾਹਿਬ ਦੀ ਨਹੀਂ, ਕਾਂਗਰਸ ਪਾਰਟੀ ਦਾ ਹੀ ਮਾਈਂਡਸੈਟ ਕਿਹੋ ਜਿਹਾ ਬਣ ਚੁੱਕਿਆ, ਐਂਟੀ ਦਲਿਤ, ਐਂਟੀ ਗਰੀਬ, ਐਂਟੀ ਕਮਜ਼ੋਰ, ਜੋ ਉਹਨਾਂ ਦਾ ਮਾਈਂਡਸੈਟ ਬਣ ਚੁੱਕਿਆ। ਇਸ ਤੋਂ ਕਾਂਗਰਸ ਦਾ ਅੰਦਰ ਦਾ ਜੋ ਕਲਚਰ ਹੈ ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਨਾਲ ਇਹ ਸਿਰਫ ਔਰ ਸਿਰਫ ਵੱਡੇ ਪਰਿਵਾਰਾਂ, ਵੱਡੇ ਘਰਾਣਿਆਂ ਦੀ ਹੀ ਗੱਲ ਕਰਦੀ ਹੈ ਕਾਂਗਰਸ ਪਾਰਟੀ। ਆਮ ਗਰੀਬ ਲੋਕ ਜਿਹੜੇ ਕਿ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਦੇ ਤੇ ਪ੍ਰਮਾਤਮਾ ਦੇ ਦੀ ਆਸ਼ੀਰਵਾਦ ਦੇ ਨਾਲ ਕੁਝ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਕਿਸ ਨਫ਼ਰਤ ਦੇ ਨਾਲ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਲੀਡਰ ਬਾਜਵਾ ਸਾਹਿਬ ਵਰਗੇ ਉਹ ਦੇਖਦੇ ਨੇ, ਤਾਂ ਸਪਸ਼ਟ ਜ਼ਾਹਰ ਹੁੰਦਾ। ਸੋ ਬਹੁਤ ਅਨਫੋਰਚੂਨੇਟ ਹੈ ਸਮੁੱਚੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹਨਾਂ ਹਲਕੇ ਘਟੀਆ ਬਿਆਨਾਂ ਵਾਸਤੇ ਮਾਫੀ ਮੰਗਣੀ ਚਾਹੀਦੀ।
ਸੰਦੀਪ,
ਤਿੰਨ ਮਿੰਟ ਚ ਕਹਿੰਦੇ ਗਰਦਨ ਮਰੋੜ ਦੋ, ਇਸ ਤਰ੍ਹਾਂ ਦੀ, ਉਹਦੇ ਨਾਲ ਹੀ raja warring ਦਾ ਵੀ
raja warring ਵੱਲੋਂ ਵੀ।
ਇਹੀ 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 ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਹੰਕਾਰ ਕਿਸ ਚੀਜ਼ ਦਾ?
ਇੱਕ ਵੀਡੀਓ ਹੈ ਜਿਹੜਾ ਆਇਆ ਸਾਹਮਣੇ ਜੀ।
ਲੋਕਾਂ ਨੇ ਅਰਸ਼ ਤੋਂ ਫਰਸ਼ ਤੇ ਸਿੱਟ ਮਾਰਿਆ ਤੇ ਫਿਰ ਵੀ ਹੰਕਾਰ ਨਹੀਂ ਜਾਂਦਾ ਹੈਗਾ। ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ? ਆਪਦੇ ਇਸ ਗੱਲ ਦਾ ਹੰਕਾਰ ਹੈ ਕਿ ਜੀ ਸੌ ਸਾਲਾਂ ਤੋਂ ਅਸੀਂ ਦੇਸ਼ ਤੇ ਰਾਜ ਕਰ ਲਿਆ, ਤੇ ਇਸ ਚੀਜ਼ ਤੇ ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਕਿ ਸੌ ਸਾਲਾਂ 'ਚ ਉਹਨਾਂ ਨੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਉਹਨਾਂ ਨੇ ਦੇਸ਼ ਦਾ ਨੁਕਸਾਨ ਵੀ ਕਿੰਨਾ ਕਰ ਦਿੱਤਾ, Punjab ਦਾ ਨੁਕਸਾਨ ਕਿੰਨਾ ਕਰ ਦਿੱਤਾ। ਸੋ ਇਸ ਕਰਕੇ ਸੌ ਸਾਲ ਪੁਰਾਣੀ ਪਾਰਟੀ ਜਿਹਨੇ ਕਿ ਸੱਤਰ ਪਝੱਤਰ ਸਾਲਾਂ ਦੇ ਵਿੱਚ ਬਹੁਤ ਗਿਣਤੀ ਸਮਾਂ ਰਾਜ ਕੀਤਾ ਹੋਵੇ ਤੇ ਉਹਨਾਂ ਔਰ ਸੈਕੂਲਰਿਜ਼ਮ ਦੇ ਝੰਡਾ ਬਰਦਾਰ ਆਪਦੇ ਆਪ ਨੂੰ ਕਹਾਉਂਦੇ ਹੋਣ, ਤੇ ਉਸ ਪਾਰਟੀ ਦੇ ਲੋਕਾਂ ਦਾ ਇਹੋ ਜਿਹਾ ਮਾਈਂਡਸੈਟ ਹੋਵੇ, ਇਹ ਸ਼ਰਮਨਾਕ ਹੈ।
ਇੱਕ ਗਠਬੰਧਨ ਨੂੰ ਲੈ ਕੇ ਦੁਬਾਰੇ ਗੱਲਾਂ ਚੱਲੀਆਂ ਨੇ ਜੀ।
ਅਰੋੜਾ ਸਾਹਿਬ, ਪਾਰਟੀ ਵਿਸਥਾਰ ਕਰਨ ਦੀ ਚਰਚਾ ਕਰ ਰਹੀ ਹੈ।
ਕੱਲ ਮਜੀਠੀਆ ਕਹਿੰਦੇ ਕਿ ਕੱਲ ਮਜੀਠੀਆ ਕਹਿੰਦੇ ਕਿ ਚਾਹੇ BJP ਨਾਲ ਗਠਬੰਧਨ ਦੀ ਗੱਲ ਹੋਵੇ, ਚਾਹੇ akali dal ਦਾ ਪੁਨਰ ਸਰਜੀਤ ਦੇ ਸਾਥੀਆਂ ਨੂੰ ਮੋੜ ਕੇ ਲਿਆਉਂਦੀ ਹੋਵੇ, ਤੁਹਾਨੂੰ ਲੱਗਦਾ ਕਿ ਆਖਰ ਕਿਤੇ ਨਾ ਕਿਤੇ ਦੋ ਇਹ ਜੇ ਸਤਾਈ ਦੇ ਵਿੱਚ ਇਸ ਤਰ੍ਹਾਂ ਦੇ ਗਠਬੰਧਨ ਹੁੰਦੇ ਨੇ ਜਾਂ ਅਕਾਲੀ ਲੀਡਰ ਵਾਪਸੀ ਕਰਦੇ ਨੇ ਤਾਂ ਚੁਣੌਤੀ ਵੱਡੀ ਬਣ ਸਕਦੀ ਹੈ ਆਪ ਵਾਸਤੇ?
ਕੀ ਕਰਾਂ ਮੈਂ ਦੱਸ?
ਦੇਖੋ, ਇਸ ਤਰ੍ਹਾਂ ਹੈ ਕਿ ਚਾਹੇ ਮਜੀਠੀਆ ਸਾਹਿਬ ਨੇ ਤੇ ਚਾਹੇ ਕੋਈ ਹੋਰ ਸਾਥੀ ਨੇ, akali dal ਦੇ ਨੇ ਚਾਹੇ BJP ਦੇ ਨੇ, ਉਹ ਦਾਅਵੇ ਕਲੇਮ ਜੋ ਮਰਜ਼ੀ ਕਰੀ ਜਾਣ, ਉਹ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਫਰਜ਼ ਹੈ ਕਿ ਜਦੋਂ ਤੱਕ ਉਹ ਜੇ ਵੱਡੀਆਂ ਉੱਚੀਆਂ ਗੱਲਾਂ ਨਹੀਂ ਕਰਨਗੇ ਤੇ ਲੋਕ ਉਹਨਾਂ ਨਾਲ ਜੁੜਨਗੇ ਵੀ ਕਿਉਂ?
ਇਹ ਤੇਰਾ ਹੈ? ਤੂੰ ਮੇਰੇ ਤੋਂ ਲੈ ਲੈਂਦਾ, ਮੇਰੇ ਤੋਂ ਲੈ ਲੈ, ਮੈਂ ਦੇ ਦਿੰਦਾ।
ਜੇ ਉਹ ਰੋਜ਼ੀ ਪਿਕਚਰ ਸਤਾਈ ਦੇ ਵਿੱਚ ਨਹੀਂ ਦਿਖਾਉਣਗੇ ਤੇ ਕੋਈ ਕਿਉਂ ਜੁੜੂਗਾ?
ਅੱਛਾ।
ਪਰ ਸਵਾਲ ਇਹ ਹੈ, ਮੈਂ ਕੋਈ ਜੋਤਸ਼ੀ ਨਹੀਂ ਹੈਗਾ ਇਹਨਾਂ ਲੀਡਰਾਂ ਵਾਂਗੂ ਜਿਹੜੇ ਕਹਿੰਦੇ ਨੇ ਕਿ ਸਾਲ ਬਾਅਦ ਕੀ ਹੋਣਾ ਹੈ, ਇਸ ਦੀ ਭਵਿੱਖਬਾਣੀ ਇਹ ਕਰ ਸਕਦੇ ਹੋਣਗੇ, ਮੈਂ ਤਾਂ ਨਹੀਂ ਕਰ ਸਕਦਾ, ਕਿਉਂਕਿ ਅਗਲੇ ਸਾਹ ਦੀ ਅਗਲੀ ਘੜੀ ਦਾ ਵੀ ਭਰੋਸਾ ਨਹੀਂ ਕਿ ਤੁਹਾਨੂੰ ਔਰ ਮੈਨੂੰ ਆਊਗਾ ਕਿ ਨਹੀਂ ਆਊਗਾ। ਇਹ ਤਾਂ ਪ੍ਰਮਾਤਮਾ ਨੇ ਕਰਨਾ ਜੋ ਸਾਲ ਬਾਅਦ ਹੋਣਾ। ਪਰ ਮੈਂ ਤੁਹਾਨੂੰ ਇੱਕ ਐਜ਼ ਪੋਲੀਟੀਕਲ ਐਨਾਲਿਸਿਸਟ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ, ਸਾਰੇ ਮੀਡੀਆ ਦੇ ਸਾਥੀ ਖੜੇ ਨੇ, ਦਾਅਵੇ ਕੋਈ ਜਿਹੜੇ ਮਰਜ਼ੀ ਕਰੀ ਜਾਵੇ, ਡਸਨਟ ਮੇਕ ਅ ਡਿਫਰੈਂਸ। ਪਰ ਸਵਾਲ ਇਹ ਹੈ ਕਿ ਜਦੋਂ ਵੱਡੇ ਬਾਦਲ ਸਾਹਿਬ ਹੋਣੀ ਸੀਗੇ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਦੋਂ ਵਾਜਪਾਈ ਸਾਹਿਬ, ਅਡਵਾਨੀ ਸਾਹਿਬ ਹੋਰਾਂ ਦਾ ਟਾਈਮ ਸੀਗਾ, ਜਦੋਂ ਭਾਜਪਾ ਤੇ akali dal ਇਕੱਠੇ ਚੋਣਾਂ ਲੜਦੇ ਸੀਗੇ, ਘਿਓ ਖਿਚੜੀ ਹੋ ਕੇ ਚੋਣਾਂ ਲੜਦੇ ਸੀਗੇ, ਤੇ ਉਸ ਸਮੇਂ ਵੀ ਕਿਸੇ ਵੀ ਇਲੈਕਸ਼ਨ ਦੇ ਵਿੱਚ akali dal ਤੇ ਭਾਜਪਾ ਦੀਆਂ ਸੱਠ, ਬਾਹਠ, ਚੌਂਹਠ, ਪੈਂਹਠ ਸੀਟਾਂ ਤੋਂ ਕਦੇ ਉੱਪਰ ਆਈਆਂ ਨਹੀਂ ਹੈਗੀਆਂ ਉਹਨਾਂ ਸਮਿਆਂ ਦੇ ਵਿੱਚ। ਤੇ ਅੱਜ ਦੀ ਤਾਰੀਖ ਦੇ ਵਿੱਚ, ਔਰ ਉਸ ਸਮੇਂ ਉਹ ਵੀ ਸੀਗੇ ਕਿ ਜਦ ਕਦੇ ਵੀ ਕੋਈ akali dal ਤੇ ਨਾ ਕੋਈ ਨਸ਼ਿਆਂ ਦਾ, ਨਾ ਕੋਈ ਗੁਰੂ ਸਾਹਿਬ ਦੀ ਬੇਅਦਬੀ ਦਾ ਇਹ ਐਲੀਗੇਸ਼ਨ ਨਹੀਂ ਲੱਗੇ ਸੀਗੇ। BJP ਦੇ ਉੱਪਰ ਕਿਸਾਨਾਂ ਨੂੰ ਮਾਰਨ ਵਾਲੇ ਤਿੰਨ ਕਾਨੂੰਨਾਂ ਦੇ ਐਲੀਗੇਸ਼ਨ ਨਹੀਂ ਲੱਗੇ ਸੀਗੇ। ਉਸ ਸਮਿਆਂ ਦੇ ਵਿੱਚ ਜੇ ਸੱਠ, ਬਾਹਠ ਸੀਟਾਂ ਆਉਂਦੀਆਂ ਰਹੀਆਂ ਨੇ, ਤੇ ਅੱਜ ਜਦ ਇਹ ਦੋਨੋਂ ਪਾਰਟੀਆਂ ਦਾ ਕਿਰਦਾਰ ਇੰਨਾ ਕੁ ਗਿਰ ਚੁੱਕਿਆ, ਜਿਹੜਾ ਕਿ ਲੋਕਾਂ ਦੇ ਵਿੱਚ ਨਸ਼ਰ ਹੋ ਚੁੱਕਿਆ ਕਿ akali dal ਨੇ ਨਸ਼ਿਆਂ ਦੇ ਵਿੱਚ, akali dal ਨੇ ਗੁੰਡਾਗਰਦੀ ਦੇ ਵਿੱਚ, akali dal ਨੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈਗੀ ਔਰ BJP ਦਾ ਐਂਟੀ Punjab ਚਿਹਰਾ ਸਾਹਮਣੇ ਆ ਚੁੱਕਾ।
ਤੂੰ ਮੇਰਾ ਮੋਢਾ ਵਰਤ ਰਿਹਾ।
ਕੀ ਤੁਹਾਨੂੰ ਲੱਗਦਾ ਕਿ ਜੇ ਦੋਨੋਂ ਇਕੱਠੇ ਵੀ ਹੋ ਜਾਣ ਤੇ ਫਿਰ ਸਰਕਾਰ ਚ ਆ ਜਾਣਗੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਸ ਦੌਰ ਤੋਂ ਜਦ ਅਕਾਲੀ ਭਾਜਪਾ ਇਕੱਠੇ ਹੋ ਕੇ ਸਰਕਾਰ ਬਣਾ ਲੈਂਦੇ ਸੀ ਬੜੀ ਮੁਸ਼ਕਿਲ ਨਾਲ, ਉਸ ਦੌਰ ਤੋਂ Punjab ਬਹੁਤ ਅੱਗੇ ਨਿਕਲ ਚੁੱਕਿਆ। ਅੱਜ ਉਹਨਾਂ ਗੱਲਾਂ ਦੇ ਵਿੱਚ ਦੀਆਂ ਦੀਆਂ ਐਗਜ਼ਾਮਪਲਾਂ ਦੇ ਕੇ ਦਾਅਵੇ ਕਰ ਲੈਣ, ਪਰ ਮਾਰਕ ਮਾਈ ਵਰਡਸ, ਮੇਰੇ ਤੋਂ ਲਿਖ ਕੇ ਲੈ ਲਓ ਕਿ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਨੇ akali dal ਤੇ ਭਾਜਪਾ, ਤਾਂ ਵੀ ਰਾਜ ਭਾਗ ਦੇ ਨੇੜੇ ਨਹੀਂ ਲੱਗ ਸਕਦੇ, ਕਿ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ।
ਅਮਨ ਜੀ, ਇੱਕ ਗੱਲ ਆ ਰਹੀ ਕਿ ਰੀਸ਼ਫਲ ਦੀ ਗੱਲ ਕਾਫੀ ਆ ਰਹੀ ਹੈ, ਚਰਚਾ ਚੱਲ ਰਹੀ ਹੈ ਕਿ ਰੀਸ਼ਫਲ ਹੋ ਰਿਹਾ ਕੋਈ ਮੰਤਰੀ ਮੰਡਲ 'ਚ।
ਉਹ ਤਾਂ ਉਹ ਤਾਂ ਦੇਖੋ, ਰੀਸ਼ਫਲ ਜਿਹੜਾ ਹੁੰਦਾ ਹੈ ਜੀ, ਉਹਦਾ ਪ੍ਰੈਰੋਗੇਟਿਵ ਜਿਹੜਾ ਹੁੰਦਾ ਹੈ ਉਹ ਮੁੱਖ ਮੰਤਰੀ ਸਾਹਿਬ ਦਾ ਹੁੰਦਾ ਤੇ ਪਾਰਟੀ ਦੇ ਨੈਸ਼ਨਲ ਸੁਪਰੀਮ ਲੀਡਰ ਦਾ ਹੁੰਦਾ। ਸੋ ਇਹ ਸਵਾਲ ਤੁਸੀਂ ਗਲਤ ਬੰਦੇ ਨੂੰ ਕਰ ਰਹੇ ਹੋ।
ਤੁਸੀਂ ਤੁਸੀਂ ਪ੍ਰਧਾਨ ਹੋ।
ਇਹ ਨੈਸ਼ਨਲ ਕਿਹਾ ਮੈਂ, Punjab ਦਾ ਨਹੀਂ ਕਿਹਾ। ਸੋ ਇਸ ਕਰਕੇ ਇਹ ਸਵਾਲ ਹੈ ਜਿਹੜਾ ਜਾਂ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛੋ ਤੇ ਜਾਂ Bhagwantmann ਜੀ ਨੂੰ ਪੁੱਛੋ।